ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਬਰੂਗੜ੍ਹ ਜੇਲ੍ਹ ਤੋਂ ਇੱਕ ਖਬਰ ਆ ਰਹੀ ਹੈ। ਸੱਚ ਕੀ ਹੈ, ਝੂਠ ਕੀ ਹੈ, ਇਹ ਤਾਂ ਉਹਨਾਂ ਨੂੰ ਪਤਾ ਹੈ, ਪਰ ਜਿਹੜੀ ਵਕੀਲ ਪੋਸਟ ਪਾ ਕੇ ਇਹ ਕਹਿੰਦਾ ਹੈ ਕਿ amritpal ਨੂੰ ਖੂਨ ਦੀਆਂ ਉਲਟੀਆਂ ਲੱਗੀਆਂ ਹੋਈਆਂ ਨੇ, ਕਦੋਂ ਵੀ ਮੌਤ ਹੋ ਸਕਦੀ ਹੈ, ਉਹਨੇ ਇਹ ਪੋਸਟ ਪਾ ਕੇ ਲਿਖਿਆ ਹੋਇਆ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਜਦੋਂ ਤੁਸੀਂ ਅੱਤ ਚੱਕੀ ਸੀ ਲੋਕਾਂ ਦੇ ਪੁੱਤ ਮਰਵਾਉਣ ਵਾਸਤੇ, ਤੇ ਉਦੋਂ ਤੁਹਾਡਾ ਆਪਣਾ ਨਾਂ ਲਿਸਟ ਵਿੱਚ ਹੈ ਨਹੀਂ ਸੀ? ਇਹਨੂੰ amritpal ਨੂੰ, ਕਤੀੜ ਨੂੰ ਪੁੱਛਣ ਦੀ ਲੋੜ ਹੈ ਵੀ ਜਿਹੜੇ ਸ਼ਹੀਦੀ ਦੀ ਕਤਾਰ ਵਿੱਚ ਤੁਸੀਂ ਖੜ੍ਹੇ ਕੀਤੇ ਨੇ, ਤੇ ਉਹਨਾਂ ਸ਼ਹੀਦਾਂ ਵਿੱਚ ਤੇਰਾ ਨਾਂ ਨਹੀਂ ਆਉਂਦਾ? ਹੁਣ ਖੂਨ ਦੀਆਂ ਉਲਟੀਆਂ ਲੱਗੀਆਂ ਨੇ, ਕੀ ਇਹ ਬੇਸ਼ਰਮੀ ਨਹੀਂ ਜਾਂ ਡਰ ਲੱਗਦਾ ਹੁਣ ਸ਼ਹੀਦੀ ਪਾਉਣ ਤੋਂ? ਜਦੋਂ ਇੱਥੇ ਚਾਰ ਕੁ ਲੈਖੇ ਰਾਈਫਲਾਂ ਵਾਲੇ ਬੰਦੇ ਨਾਲ ਗੁੰਡਾਗਰਦੀ ਕੀਤੀ, ਗੁਰਦੁਆਰੇ ਦੇ ਫਰਨੀਚਰ ਤੋੜਿਆ, ਕੁਰਸੀਆਂ ਬਾਹਰ ਕੱਢ ਕੱਢ ਕੇ, ਸੋਫੇ ਬਾਹਰ ਕੱਢ ਕੱਢ ਕੇ ਮਾਰੇ ਕਿ ਮਰਜ਼ਾਦਾ ਭੰਗ ਹੁੰਦੀ ਹੈ। ਜਦੋਂ ਤੁਹਾਨੂੰ ਕੋਈ ਨੱਥ ਪਾਉਂਦਾ ਸੀ ਉਦੋਂ ਕਹਿੰਦੇ ਅਸੀਂ ਸ਼ਹੀਦੀਆਂ ਪਾਵਾਂਗੇ, ਤੇ ਆਹ ਬਾਜੇ ਕੇ ਪ੍ਰਧਾਨ ਮੰਤਰੀ ਵਰਗੇ ਕੋਲ ਹੀ ਬੈਠੇ ਨੇ। ਤੇ ਜਦੋਂ ਲੋਕਾਂ ਨੂੰ ਉਸਕਾਇਆ ਮਰਨ ਦੇ ਲਈ, ਤੁਸੀਂ ਮੌਤ ਦੇ ਖੂਹ ਵਿੱਚ ਸੁੱਟਿਆ ਨੌਜਵਾਨਾਂ ਨੂੰ, ਉਦੋਂ ਤੁਹਾਡੇ ਆਪਣਾ ਨਾਂ ਚੇਤੇ ਨਹੀਂ ਸੀ ਵੀ ਮੈਂ ਵੀ ਲਿਸਟ ਵਿੱਚ ਹੈਗਾ? ਤੁਸੀਂ ਸੰਤ ਜਰਨੈਲ ਸਿੰਘ ਦੀਆਂ ਗੱਲਾਂ ਕਰ ਕਰਕੇ ਲੋਕਾਂ ਨੂੰ ਉਸਕਾਉਂਦੇ ਸੀ। ਉਹ ਤਾਂ ਫੇਰ ਵੀ ਤੁਹਾਡੇ ਨਾਲੋਂ ਹਜ਼ਾਰ ਗੁਣਾ ਚੰਗਾ ਸੀ, ਭੱਜਿਆ ਨਹੀਂ ਬੰਦਾ ਉਹ, ਸ਼ਰੇਆਮ ਗੋਲੀਆਂ ਮਾਰੀਆਂ ਉਸ ਬੰਦੇ ਦੇ। ਪਰ ਤੁਸੀਂ ਕਹਿੰਦੇ ਸੀ ਕਿ ਮੱਸਿਆ ਲੱਗਣੋਂ ਹਟ ਜਾਊ, ਤੇ ਹੁਣ ਹੁਣ ਹਟ ਜਾਊਗੀ ਜਾਂ ਹਟ ਗਈ ਹੈ? ਇੱਕ ਹੋਰ ਬੇਨਤੀ ਕਰਨ ਲੱਗਾ, ਜਿਹੜੇ amritpal ਦੇ ਪਿੱਛੇ ਲੱਗਣ ਵਾਲੇ ਚਮਚੇ ਨੇ ਉਹ ਵੀ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ ਹੁਣ ਇਹਦੀਆਂ ਸਟੇਟਮੈਂਟਾਂ। ਹੁਣ ਮੌਤ ਤੋਂ ਡਰ ਲੱਗਦਾ ਹੈ? ਹੁਣ ਕਿਉਂ ਨਹੀਂ ਕਹਿੰਦੇ ਵੀ ਕਬੂਲ ਹੈ? ਉਹ ਤਾਂ ਕਹਿੰਦੇ ਸੀ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਕਹਿੰਦੇ ਸੀ ਨਾ। ਇਹੀ ਕਹਿੰਦੇ ਸੀ ਜਦੋਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਹੀ ਕਹਿੰਦੇ ਸੀ। ਸੂਰਾ ਸੋ ਪਹਿਚਾਨੀਏ ਜੋ ਲੜੈ ਦੀਨ ਕੇ ਹੇਤ, ਇਹੋ ਜਿਹੇ ਸ਼ਬਦ ਤੁਸੀਂ ਪੜ੍ਹਦੇ ਰਹੇ ਹੋ। ਸਵਾ ਲੱਖ ਛੇਕ ਲੜਾਊਂ, ਇਹੋ ਜਿਹੇ ਸ਼ਬਦ ਪੜ੍ਹ ਪੜ੍ਹ ਕੇ ਤੁਸੀਂ ਲੋਕਾਂ ਨੂੰ ਹਵਾ ਦਿੱਤੀ, ਲੋਕਾਂ ਦੇ ਪੁੱਤ ਮਰਵਾਉਣ ਲਈ ਤੁਸੀਂ ਤਿਆਰ ਕੀਤੇ। ਜਦੋਂ ਆਪਣੇ 'ਤੇ ਆ ਗਈ, ਹੁਣ ਖੂਨ ਦੀਆਂ ਉਲਟੀਆਂ ਲੱਗੀਆਂ ਨੇ, ਕਦੋਂ ਵੀ ਮੌਤ ਹੋ ਸਕਦੀ ਹੈ। ਜਿਹੜੇ ਵਕੀਲ ਪੋਸਟਾਂ ਪਾਉਂਦੇ ਨੇ, ਕੀ ਇਹਨਾਂ ਦੀਆਂ ਅੱਖਾਂ ਫੁੱਟੀਆਂ ਨੇ? ਇਹਨਾਂ ਨੂੰ ਨਹੀਂ ਪਤਾ? ਜਦੋਂ ਥਾਣੇ ਜਾ ਕੇ ਕਬਜ਼ੇ ਕਰਦਾ ਸੀ, ਗੁੰਡਾਗਰਦੀ ਕਰਦਾ ਸੀ, ਉਹ ਤਾਂ ਤੁਸੀਂ ਕਿਹਾ ਨਹੀਂ।
ਵੀ ਹੁਣ ਇਹ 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 ਗੁੰਡਾਗਰਦੀ ਨਾ ਕਰ। ਹੁਣ amritpal ਨੂੰ ਖੂਨ ਦੀਆਂ ਉਲਟੀਆਂ ਲੱਗੀਆਂ ਨੇ, ਕਦੋਂ ਮੌਤ ਹੋ ਸਕਦੀ ਹੈ। ਹੁਣ ਲੋਕਾਂ ਨੂੰ ਕਹਿਣਾ ਕਹਿਣਾ ਚਾਹੁੰਦੇ ਹੋ? ਨਾਲੇ ਸੁਣ ਲਿਓ ਗੱਲ, ਜਿਹਨੇ ਤੁਹਾਨੂੰ ਉਭਾਰਿਆ ਸੀ ਨਾ ਸਿਮਰਨਜੀਤ ਮਾਨ ਨੇ, ਆ ਹੁਣ ਉਹਨੇ ਇਲੈਕਸ਼ਨ ਲੜਨੀ ਹੈ ਦੁਬਾਰਾ ਸੰਗਰੂਰ ਤੋਂ, ਉਹਨੂੰ ਇੱਕ ਸ਼ਹੀਦ ਦੀ ਲੋੜ ਹੈ ਇਲੈਕਸ਼ਨ ਜਿੱਤਣ ਵਾਸਤੇ। ਹੋ ਸਕਦਾ amritpal ਦਾ ਨੰਬਰ ਲੱਗ ਜੇ, ਕੋਈ ਵੱਡੀ ਗੱਲ ਨਹੀਂ। ਮਰੇ ਭਾਵੇਂ ਉੱਥੇ ਜ਼ਹਿਰ ਖਾ ਕੇ ਜਾਂ ਕਿੱਦਾਂ ਵੀ ਮਰ ਜੇ, ਪਰ ਇਹਨੇ ਤਾਂ ਕਹਿ ਦੇਣਾ ਵੀ ਸ਼ਹੀਦ ਹੋ ਗਿਆ, ਇਹਨੇ ਇਲੈਕਸ਼ਨ ਜਿੱਤਣੀ ਹੈ। ਕੋਈ ਸ਼ਹੀਦ ਚਾਹੀਦਾ ਪਹਿਲਾਂ? ਜਦੋਂ ਨਾ ਮੇਰੀ ਇਹੋ ਜਿਹੀ ਗੱਲਬਾਤ ਸੁਣਦੇ ਨੇ ਪੰਜਾਬ ਦੇ ਲੋਕ, ਉਦੋਂ ਕਹਿਣਗੇ ਯਾਰ ਇਹਨੂੰ ਕੀ ਹੋ ਗਿਆ, ਇਹ ਕਿੱਦਾਂ ਬੋਲੀ ਜਾਂਦਾ। ਭਰਾਵੋ, ਜਿਹੜੀਆਂ ਜੰਗਾਂ, ਜਿਹੜੀਆਂ ਲੜਾਈਆਂ ਸਾਡੇ ਗੁਰੂ ਸਾਹਿਬਾਨ ਨੇ ਲੜੀਆਂ ਨੇ ਨਾ, ਉਹ ਫੁਕਰਪਣੇ ਵਿੱਚ ਨਹੀਂ ਲੜੀਆਂ, ਉਹ ਲੋਕਾਂ ਦੇ ਪੰਪਾਂ ਵਿੱਚ ਆ ਕੇ ਨਹੀਂ ਲੜਾਈਆਂ ਲੜੀਆਂ, ਹੋਸ਼ ਤੇ ਹਵਾਸ ਦੇ ਨਾਲ। ਇੱਕ ਪਲੈਨਿੰਗ ਸੀ ਬਹੁਤ ਵਧੀਆ, ਜਿਹਨੂੰ ਕੋਈ ਹਰਾ ਨਹੀਂ ਸਕਿਆ। ਸੱਚਾਈ ਹੈ ਇਹ। ਤੇ ਅਸੀਂ ਫੁਕਰੀਆਂ ਮਾਰੀ ਗਏ, ਔਕਾਤ ਤੋਂ ਵੱਡੀਆਂ ਗੱਲਾਂ ਕਰੀ ਗਏ, ਜਦੋਂ ਆਪਣੇ ਤੇ ਆ ਬਣੀ, ਹੁਣ ਖੂਨ ਦੀਆਂ ਉਲਟੀਆਂ ਲੱਗੀਆਂ ਹੋਈਆਂ ਨੇ। ਹੁਣ ਮੌਤ ਕਦੋਂ ਵੀ ਹੋ ਸਕਦੀ ਹੈ, ਤੇਰੇ ਇਕੱਲੇ ਥੋੜ੍ਹੀ ਮੌਤ ਕਿਸੇ ਦੀ ਵੀ ਹੋ ਸਕਦੀ ਹੈ। ਇਹ ਜ਼ਰੂਰੀ ਨਹੀਂ ਵੀ amritpal ਨੇ ਮਰਨਾ, ਕੋਈ ਵੀ ਮਰ ਸਕਦਾ ਹੈ। ਦੁੱਖ ਹੈ ਇਸ ਗੱਲ ਦਾ ਕਿ ਤੁਸੀਂ ਫੁਕਰੀਆਂ ਮਾਰੀਆਂ, ਤੁਹਾਡੇ ਤੇ ਕਾਰਵਾਈ ਹੋਈ, ਤੁਹਾਨੂੰ ਜੇਲ੍ਹ ਵਿੱਚ ਸੁੱਟਿਆ। ਫਿਕਰ ਹੈ ਇਸ ਗੱਲ ਦਾ। ਮੈਂ ਤਾਂ ਅੱਜ ਵੀ ਪੰਜਾਬ ਗੌਰਮੈਂਟ ਨੂੰ ਜਾਂ ਸੈਂਟਰ ਗੌਰਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਕੋਲੋਂ ਗਲਤੀ ਹੋ ਗਈ, ਕੋਈ ਗੱਲ ਨਹੀਂ, ਛੱਡ ਦਿਓ, ਸੁਧਰ ਜਾਣ ਅੱਗੇ ਬਾਅਦ। ਅੱਜ ਵੀ ਭੀਖ ਮੰਗਦੇ ਹਾਂ ਤੁਹਾਡੀ ਮੌਤ ਦੀ, ਅੱਜ ਵੀ, ਅੱਜ ਵੀ ਮੰਗਦੇ ਹਾਂ ਵੀ ਜ਼ਿੰਦਗੀ ਬੜੀ ਕੀਮਤੀ ਹੈ, ਐਵੇਂ ਫੁਕਰੀਆਂ ਦੇ ਵਿੱਚ ਆ ਕੇ ਲੋਕਾਂ ਦੀਆਂ ਜਿਹੜੀਆਂ ਕਈਆਂ ਕਹਾਈਆਂ ਗੱਲਾਂ ਦੇ ਵਿੱਚ ਤੁਸੀਂ ਆ ਕੇ ਐਡੀਆਂ ਵੱਡੀਆਂ ਗੱਲਾਂ ਔਕਾਤ ਤੋਂ ਵੱਡੀਆਂ ਕਰ ਬੈਠੇ, ਉਹ ਨਹੀਂ ਕਰਨੀਆਂ ਚਾਹੀਦੀਆਂ। ਅੱਜ ਵੀ ਦੁੱਖ ਹੈ ਤੁਹਾਡੀ ਜ਼ਿੰਦਗੀ ਵਾਸਤੇ। ਅਰਦਾਸ ਕਰਦੇ ਹਾਂ ਕਿ ਸਾਡੇ ਪੰਜਾਬ ਦੇ ਨੌਜਵਾਨ ਗਲਤ ਰਸਤੇ 'ਤੇ ਨਾ ਤੁਰਨ, ਗੁਰੂ ਦੇ ਸਿਧਾਂਤ ਨੂੰ ਕਮਾਉਣ। ਅੱਜ ਅੱਜ ਜਿਹੜੀ ਲੜਾਈ ਦੀ ਲੋੜ ਹੈ, ਕਲਮ ਦੀ ਤੇ ਵਿਚਾਰ ਦੀ ਲੋੜ ਹੈ। ਅੱਜ ਅੱਜ ਏ ਕੇ ਸੰਤਾਲੀਆਂ ਦੀ ਲੋੜ ਨਹੀਂ। ਇਹ ਤੁਹਾਨੂੰ ਪਹਿਲਾਂ ਵੀ ਭੁਲੇਖਾ ਸੀ ਤੇ ਹੁਣ ਵੀ ਭੁਲੇਖਾ ਹੈ। ਹੁਣ ਇਹਨਾਂ ਵਕੀਲਾਂ ਨੂੰ ਬੇਨਤੀ ਹੈ, ਹੁਣ ਕਿਹੜੇ ਮੂੰਹ ਦੇ ਨਾਲ ਤੁਸੀਂ ਕਾਨੂੰਨ ਦੇ ਮੁਤਾਬਕ ਕੇਸ ਲੜੋਗੇ, ਜਿਹੜੇ ਕਾਨੂੰਨ ਨੂੰ amritpal ਟਿੱਚ ਕਰਕੇ ਜਾਣਦਾ ਸੀ, ਮੰਨਦਾ ਨਹੀਂ ਸੀ? ਅੱਜ ਬਿਲਕਦੇ ਕਿਉਂ? ਅੱਜ ਤੁਹਾਡੀ ਵਾਰੀ ਆ ਗਈ। ਜਦੋਂ ਕਹਿੰਦੇ ਸੀ ਨਾ ਸ਼ਹੀਦਾਂ ਦੀ ਕਤਾਰ ਬੜੀ ਲੰਬੀ ਹੈ, ਕੁਰਬਾਨੀਆਂ ਦੇਣ ਵਾਲੇ ਲੱਖਾਂ ਦੀ ਗਿਣਤੀ ਵਿੱਚ ਨੇ, ਤੇ ਉਹਨਾਂ ਵਿੱਚ ਤੁਹਾਡਾ ਨਾਂ ਨਹੀਂ ਆਉਂਦਾ ਸੀ, ਤੁਹਾਡਾ ਨਾਂ ਆਉਂਦਾ ਨਹੀਂ ਸੀ ਉਹਦੇ ਵਿੱਚ।
ਕਿ ਤੁਸੀਂ ਆਪਣੇ ਆਪ ਨੂੰ ਮੰਨਿਆ ਹੀ ਨਹੀਂ ਵੀ ਅਸੀਂ ਲੋਕਾਂ ਨੂੰ ਮਰਵਾਉਣਾ। ਹੁਣ ਖੂਨ ਦੀਆਂ ਉਲਟੀਆਂ ਲੱਗਣ ਚਾਹੇ ਕੁਛ ਹੋਰ ਲੱਗੇ, ਅਤੇ ਜਿਹੜੀਆਂ ਫੜਾਂ ਮਾਰੀਆਂ ਸੀ ਨਾ, ਉਹਦਾ ਇਹ ਖਮਿਆਜਾ ਹੈ, ਇਹ ਭੁਗਤਣਾ ਪੈਣਾ। ਬਸ ਇੰਨੀ ਕੁ ਬੇਨਤੀ ਹੈ, ਜਿਹੜੇ ਪੰਜਾਬ ਦੇ ਲੋਕ ਲਾਈ ਲੱਗਣ ਦੇ ਪਿੱਛੇ ਲੱਗਦੇ ਨੇ ਉਹ ਵੀ ਸਮਝ ਜਾਣ ਅਤੇ ਚਲੋ ਕੋਈ ਗੱਲ ਨਹੀਂ, ਜੇ ਖੂਨ ਦੀਆਂ ਉਲਟੀਆਂ ਲੱਗੇ ਮੌਤ ਹੋ ਜਾਂਦੀ ਹੈ, ਹਾਲਾਂਕਿ ਮੌਤ ਮੇਰੇ ਹੱਥ ਵਿੱਚ ਨਹੀਂ ਜਾਂ ਮੇਰੇ ਕਹਿਣ ਨਾਲ ਕੁਛ ਨਹੀਂ ਹੋਣਾ। ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਕਿ ਨੌਜਵਾਨੀ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਕੁਝ ਕਰਨ ਦੀ ਲੋੜ ਹੈ, ਮਰਨ ਦੀ ਲੋੜ ਨਹੀਂ ਅੱਜ। ਪਰ ਕੋਈ ਨਹੀਂ, ਉਡੀਕ ਕਰਦਾ ਸਿਮਰਨਜੀਤ ਮਾਨ ਸੰਗਰੂਰ ਤੋਂ ਇਲੈਕਸ਼ਨ ਜਿੱਤਣ ਲਈ, ਉਹਨੂੰ ਸ਼ਹੀਦਨਾਮਾ ਚਾਹੀਦਾ। ਜੇ amritpal ਨਹੀਂ ਤਾਂ ਇੱਥੇ ਕੋਈ ਹੋਰ ਬਣਾ ਲੈਣਾ, ਇਹਨਾਂ ਨੂੰ ਤਾਂ ਸ਼ਹੀਦ ਦੀ ਜ਼ਰੂਰਤ ਹੈ ਨਾ। ਬਸ ਇਹ ਬੇਨਤੀ ਪ੍ਰਵਾਨ ਕਰਿਓ, ਇਹਨਾਂ ਗੱਲਾਂ 'ਤੇ ਗੌਰ ਜ਼ਰੂਰ ਕਰ ਲਿਓ। ਜਦੋਂ ਕਹਿੰਦੇ ਸੀ ਕਿ ਮੱਸਿਆ ਲੱਗਣੋਂ ਹਟ ਜਾਊ, ਹੁਣ ਹਟ ਗਈ ਜਾਂ ਹਟ ਜਾਊਗੀ, ਜਾਂ ਉਹ ਸ਼ਹੀਦਾਂ ਦੀ ਕਤਾਰ ਵਿੱਚ amritpal ਦਾ ਨਾਂ ਹੈ ਨਹੀਂ ਸੀ? ਇਹ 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 ਸਵਾਲ ਨੇ ਬਹੁਤ ਵੱਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।